Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਐਸਟਰੋ ਗਰੁੱਪ ਨਵਾਂਸ਼ਹਿਰ ਵੱਲੋਂ ਆਪਣੇ ਮੁੱਖ ਦਫ਼ਤਰ ਖਾਰਾ ਕਲੋਨੀ, ਗਲੀ ਨੰਬਰ ਤਿੰਨ, ਰਾਹੋਂ ਰੋਡ, ਨਵਾਂਸ਼ਹਿਰ ਵਿਖੇ ਐਮ ਡੀ ਸ਼੍ਰੀ ਬਲਰਾਜ ਕੁਮਾਰ ਜੀ ਦੀ ਰਹਿਨੁਮਾਈ ਦੇ ਹੇਠ ਸਪਤਾਹਿਕ ਸੈਮੀਨਾਰ ਲਗਾਇਆ। ਇਸ ਮੌਕੇ ਸਮਾਜ ਸੇਵਕ ਸਰਦਾਰ ਮਨਮੋਹਨ ਸਿੰਘ ਗੁਲਾਟੀ, ਚੇਅਰਮੈਨ ਪੰਜਾਬ ਸਾਹਿਤ ਸਭਾ ਨਵਾਂਸ਼ਹਿਰ, ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ। ਇਸ ਮੌਕੇ ਐਮ ਡੀ ਸ਼੍ਰੀ ਬਲਰਾਜ ਕੁਮਾਰ ਹੋਰਾਂ ਨੇ ਐਸਟਰੋ ਲਾਈਫਲਾਈਨ, ਐਸਟਰੋ ਸੰਜੋਗ, ਐਸਟਰੋ ਸ਼ੇਅਰ ਪ੍ਰੋਫਿਟ ਅਤੇ ਐਸਟਰੋ ਗਰੁੱਪ ਵਿੱਚ ਕੰਮ ਕਰਨ ਦੀ ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕੀਤੀ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਲਈ ਆਪਣੇ ਫੋਨ ਸਾਇਲੈਂਟ ਕਰ ਲਓ ਤਾਂ ਜੋ ਕੋਈ ਵੀ disturbance. Thank you so much. Astro group ਵਿੱਚ ਅਗਰ ਕੋਈ ਵੀ ਪਰਸਨ ਜੋ ਗਾਉਣ ਦੀ ਸਮਝ ਰੱਖਦਾ ਹੋਵੇ, ਉਹ ਆਪਣਾ ਟੈਲੈਂਟ ਇੱਥੇ ਪੇਸ਼ ਕਰ ਸਕਦਾ ਹੈ। First of all, I would like to request Mister Darshan Dardi ਜੀ, ਜੋ ਕਿ ਆਪਣੇ ਵਿਚਾਰ ਪੇਸ਼ ਕਰਨਗੇ। ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ।
ਅੱਜ ਦੀ ਸਭਾ ਦੇ ਚੀਫ ਗੈਸਟ ਨੇ ਮਨਮੋਹਨ ਸਿੰਘ ਗੁਲਾਟੀ ਜੀ। ਅੱਜ ਦੀ ਸਭਾ ਦੇ ਚੀਫ ਗੈਸਟ ਨੇ ਮਨਮੋਹਨ ਸਿੰਘ ਗੁਲਾਟੀ ਜੀ। ਯਾਰਾਂ ਦੇ ਯਾਰ, ਮਿਲਾਪੜੇ ਬੈਸਟ ਨੇ ਮਨਮੋਹਨ ਸਿੰਘ ਜੀ ਗੁਲਾਟੀ। ਪੰਜਾਬ ਸਾਹਿਤ ਸਭਾ ਦੇ ਚੇਅਰਮੈਨ ਨੇ ਅੱਜ ਦੇ ਮੁੱਖ ਮਹਿਮਾਨ ਜੀ, ਐਸਟੋ ਗਰੁੱਪ ਦੀ ਆਨ ਮਾਨ ਸ਼ਾਨ ਜਿੰਦ ਜਾਨ। ਐਮ ਡੀ ਐਸਟੋ ਕੰਪਨੀ ਦੇ ਦਿਲੋਂ ਪਿਆਰ ਕਰਦੇ ਨੇ ਐਮ ਡੀ ਸਾਹਿਬ ਬਲਰਾਜ ਜੀ। ਐਸਟੋ ਗਰੁੱਪ ਕੰਪਨੀ ਦੇ ਬਲਰਾਜ ਜੀ ਦਿਲੋਂ ਪਿਆਰ ਕਰਦੇ ਨੇ, ਰਿਸਪੈਕਟ ਦਿੰਦੇ ਨੇ ਸਾਰਿਆਂ ਨੂੰ ਜਦੋਂ ਸਭ ਦਾ ਦੀਦਾਰ ਕਰਦੇ ਨੇ। ਜਜ਼ਬਾਤੀ ਹੋ ਕੇ ਜਦ ਗੱਲ ਕਰਦੇ ਨੇ, ਹੁਣ ਇਹਨਾਂ ਬਾਰੇ ਸੱਚਾਈ ਪੇਸ਼ ਕਰਨ ਲੱਗਾ ਮੈਂ। ਜਜ਼ਬਾਤੀ ਹੋ ਕੇ ਜਦ ਗੱਲ ਕਰਦੇ ਨੇ, ਬੋਲ ਜ਼ਰੂਰ ਉੱਚਾ ਹੁੰਦਾ ਹੈ। ਗੁੱਸੇ ਵਿੱਚ ਕਰਦੇ ਨੇ ਪਿਆਰ ਦੀ ਮਿਲਾਵਟ, ਹਰ ਸ਼ਬਦ ਸੱਚਾ ਸੁੱਚਾ ਹੁੰਦਾ ਹੈ। ਇਹ ਇਹਨਾਂ ਬਾਰੇ ਗੱਲ ਹੈ। ਜਜ਼ਬਾਤੀ ਹੋ ਕੇ ਜਦ ਗੱਲ ਕਰਦੇ ਨੇ, ਕਦੇ ਕਦੇ ਕਹਿੰਦੇ ਹੁੰਦੇ, ਚਾਚਾ ਜੀ ਕਿੰਨੇ ਵਜੇ ਆਉਣਾ? ਮੈਂ ਕਿਹਾ ਬਾਰਾਂ ਕੁ ਵਜੇ ਆ ਜਾਵਾਂ। ਉਹ ਚਾਚਾ ਬਾਰਾਂ ਵਜੇ ਨਹੀਂ, ਗਿਆਰਾਂ ਵਜੇ ਪਹੁੰਚਣਾ ਹੈ। ਉਹ 'ਚ ਪਿਆਰ ਹੁੰਦਾ ਹੈ। ਜਜ਼ਬਾਤੀ ਹੋ ਕੇ ਜਦ ਗੱਲ ਕਰਦੇ ਨੇ, ਬੋਲ ਜ਼ਰੂਰ ਉੱਚਾ ਹੁੰਦਾ ਹੈ। ਗੁੱਸੇ ਵਿੱਚ ਕਰਦੇ ਨੇ ਮਿਲਾਵਟ ਦੀ ਪਿਆਰ, ਹਰ ਸ਼ਬਦ ਸੱਚਾ ਸੁੱਚਾ ਹੁੰਦਾ ਹੈ। ਸਮਾਂ ਉਸ ਦੀ ਕਦਰ ਕਰਦਾ ਹੈ ਜੋ ਸਮੇਂ ਦਾ ਖਿਆਲ ਕਰਦਾ ਹੈ। ਸਾਡੀ ਮੈਂ ਡੇਢ ਮਿੰਟ ਦਾ ਟਾਈਮ ਲਿਆ ਸਾਰਾ ਹੀ। ਸਮਾਂ ਉਸ ਦੀ ਕਦਰ ਕਰਦਾ ਹੈ ਜੋ ਸਮੇਂ ਦਾ ਖਿਆਲ ਕਰਦਾ ਹੈ। ਸਮੇਂ ਨੂੰ ਉਲਝਾ ਦਈਏ ਜੇ ਦਰਦੀ, ਸਮਾਂ ਫਿਰ ਸਵਾਲ ਕਰਦਾ ਹੈ। ਜੀ ਡੇਢ ਮਿੰਟ ਦਿੱਤਾ, ਡੇਢ ਮਿੰਟ ਲੈਣਾ।
ਜੈ ਹੋ, ਜੈ ਜੈਕਾਰ ਸਰਕਾਰ, ਐਸਟਰੋ ਗਰੁੱਪ ਦਾ ਸਾਰਾ ਹੀ ਪਰਿਵਾਰ, ਪੰਜ ਸ਼ੇਰ ਦਾ ਸਾਰ ਸਰਕਾਰ, ਬਾਕੀ ਟੈਲੀਫੋਨ।
ਕਹਿੰਦੇ ਹਨ ਕਿ लोग तो बहुत कोशिश करेंगे मिट्टी में दबाने की, लोग तो बहुत कोशिश करेंगे मिट्टी में दबाने की, लेकिन तू अपनी आदत बना ले बीज कर, बनकर बार बार उग जाने की।
ਸ਼ਾਬਾਸ਼।
ਜੇਕਰ ਕੰਮ ਕਰਨ ਦਾ ਤੁਹਾਡੇ ਵਿੱਚ ਜਨੂੰਨ ਹੈ ਤਾਂ।
ਪਹਿਲੀ ਗੱਲ ਹੁੰਦੀ ਹੈ ਕੰਮ ਦੀ ਗੱਲ, ਦੂਜੀ ਹੁੰਦੀ ਹੈ ਧਨ ਦੀ ਗੱਲ। ਕੰਮ ਦੀ ਗੱਲ, ਕੋਈ ਵੀ ਪਰਸਨ ਆਪਣੇ ਬੈੱਡ ਦੀ ਪੋਜੀਸ਼ਨ ਪੈਰ ਸੂਰਜ ਵੱਲ ਨੂੰ ਕਰਕੇ ਸੌਂਗਾ ਤਾਂ ਉਹਦੀ ਦਿਮਾਗ ਦੀ ਜਿਹੜੀ ਯਾਦਾਸ਼ਤ ਆ ਉਹ ਜਾਣੀ ਸ਼ੁਰੂ ਹੋ ਜਾਏਗੀ। ਚੀਜ਼ ਰੱਖੀ ਉਹ ਭੁੱਲ ਜਾਣੀ ਆ, ਮੈਂ ਕਿੱਥੇ ਸਮਾਨ ਰੱਖਿਆ ਸੀ। ਕਈ ਬੰਦੇ ਚਸ਼ਮਾ ਸਿਰ ਤੇ ਲਾ ਕੇ ਘੁੰਮਦੇ ਰਹਿੰਦੇ, ਚਸ਼ਮਾ ਹੀ ਲੱਭਦੇ ਰਹਿੰਦੇ ਆ, ਉਹਦੇ ਸਿਰ ਤੇ ਲੱਗਿਆ, ਮਤਲਬ ਬਹੁਤ ਸਾਰਾ ਉਹਨੂੰ ਇਹ ਅਸਰ ਪੈਂਦਾ। ਇਹ ਸਾਇੰਟੀਫਿਕ ਹੈ, ਲੇਕਿਨ ਸਾਨੂੰ ਇਹ ਜੋਤਿਸ਼ ਦੇ ਵਿੱਚ ਹੀ ਇਹ ਚੀਜ਼ਾਂ ਆਉਂਦੀਆਂ, ਤਾਂ ਤੁਹਾਡੇ ਨਾਲ ਇਹ ਸ਼ੇਅਰ ਕੀਤੀਆਂ ਜਾ ਰਹੀਆਂ। ਕਦੀ ਵੀ ਪੈਰ ਸੂਰਜ ਵੱਲ ਕਰਕੇ ਨਹੀਂ ਸੌਣਾ। ਜੋ ਬੱਚੇ ਪੜ੍ਹਦੇ ਆ, ਸਕੂਲ ਜਾਂਦੇ ਆ, ਉਹਨਾਂ ਦਾ ਬੈੱਡ ਕਦੀ ਵੀ ਨਹੀਂ ਹੋਣਾ ਚਾਹੀਦਾ, ਸਿਆਣੇ ਦਾ ਵੀ ਨਹੀਂ ਹੋਣਾ ਚਾਹੀਦਾ ਤੇ ਨਿਆਣੇ ਦਾ ਵੀ ਨਹੀਂ ਹੋਣਾ ਚਾਹੀਦਾ। ਯਾਦਾਸ਼ਤ 'ਤੇ ਅਸਰ ਪੈਂਦਾ। ਪੈਰ ਕਿੱਧਰ ਕਰਨਾ? ਜਾਂ ਤਾਂ ਲਹਿੰਦੇ ਵੱਲ ਕਰੋ, ਜੇ ਸਭ ਤੋਂ ਵਧੀਆ ਹੈਗਾ ਉਹ ਨਾਰਥ ਵੱਲ ਹੈਗਾ। ਨਾਰਥ ਵੱਲ ਪੈਰ ਕਰਕੇ ਪੈਣਾ ਚਾਹੀਦਾ, ਜਿਹਦੇ ਨਾਲ ਬੰਦਾ ਜਾਂ ਜਨਾਨੀ ਡਾਕਟਰਾਂ ਕੋਲ ਘੱਟ ਜਾਂਦੇ ਆ, ਦਵਾਈਆਂ ਘੱਟ ਖਾਣੀਆਂ ਪੈਂਦੀਆਂ ਜਿਨ੍ਹਾਂ ਦੇ ਪੈਰ ਨਾਰਥ ਵੱਲ ਹੁੰਦੇ ਆ। ਆਪਣਾ ਨਾਰਥ ਨਵੇਂ ਸ਼ਹਿਰ 'ਚ ਰਹਿਣ ਦਾ, ਗੜ੍ਹਸ਼ੰਕਰ ਵੱਲ ਆਪਣਾ ਨਾਰਥ ਪੈਂਦਾ ਹੈਗਾ। ਗੜ੍ਹਸ਼ੰਕਰ ਤਰਫ ਅਗਰ ਪੈਰ ਹੋਣਗੇ ਤਾਂ ਸਾਨੂੰ ਦਵਾਈਆਂ ਘੱਟ ਖਾਣੀਆਂ ਪੈਣਗੀਆਂ, ਐਕਟਿਵ ਤੇ ਅਟਰੈਕਟਿਵ ਦੋਨੇ ਮਿਲੂਗੇ। ਨਾਰਥ ਤੇ ਈਸਟ, ਈਸਟ ਵੱਲ ਜਿਹੜੇ ਹੈਗੇ ਆਪਾਂ ਪੈਰ ਨਹੀਂ ਕਰਨੇ, ਨਾਰਥ ਵੱਲ ਪੈਰ ਕਰਨੇ ਆ, ਈਸਟ ਵੱਲ ਸਿਰ ਕੀਤਾ ਜਾ ਸਕਦਾ ਆ। ਇਹ ਸੀਗੀ ਕੰਮ ਦੀ ਗੱਲ, ਅਗਲੇ ਹਫਤੇ ਫਿਰ ਦੱਸਾਂਗੇ ਕੰਮ ਦੀ ਗੱਲ, ਤੇ ਹੁਣ ਦੱਸਾਂਗੇ ਤੁਹਾਨੂੰ ਧਨ ਦੀ ਗੱਲ। ਧਨ ਦੀ ਗੱਲ ਲਈ ਐਸਟਰੋ ਗਰੁੱਪ ਦਾ ਇੱਕ ਪਲੇਟਫਾਰਮ ਹੈ, ਜਿਹਦੀ ਲੌਂਗ ਲਾਈਫ ਕੈਰੀਅਰ ਪਲੇਟਫਾਰਮ ਬੋਲ ਸਕਦੇ ਹਾਂ, ਖਾਰਾ ਕਲੋਨੀ ਗਲੀ ਨੰਬਰ ਤਿੰਨ ਤੇ ਰਾਮ ਰੋਡ ਨਵਾਂ ਸ਼ਹਿਰ ਦੇ ਵਿੱਚ। ਤੇ ਇਹਦੀ ਜੋ ਵੈਬਸਾਈਟ ਹੈ ਮਾਈ ਐਸਟਰੋ ਗਰੁੱਪ ਡਾਟ ਕਾਮ। ਐਸਟਰੋ ਗਰੁੱਪ ਕਿਆ ਹੈ? ਇੰਡੈਕਸ ਹੈਗਾ, ਤਿੰਨ ਕੰਪਨੀ ਦਾ ਇੰਡੈਕਸ ਹੈ। ਪਹਿਲੀ ਹੈ ਜੋ ਪੰਜ ਜਨਵਰੀ ਬਾਰਾਂ ਤੋਂ ਚੱਲ ਰਹੀ ਹੈ, ਜਿਹੜੀ ਕੁੰਡਲੀ ਵੇਚਦੀ ਹੈ, ਜਨਮ ਕੁੰਡਲੀ ਵੇਚ ਰਹੀ ਹੈ। ਦੂਸਰੀ ਕੰਪਨੀ ਹੈ ਐਸਟਰੋ ਸੰਜੋਗ, ਜੋ ਰਿਸ਼ਤੇ ਵੇਚਦੀ ਹੈ। ਠੀਕ ਪੰਦਰਾਂ ਮਿੰਟਾਂ 'ਚ ਕੋਈ ਵੀ ਰਿਸ਼ਤਾ ਲੈ ਸਕਦਾ ਹੈ। ਆਪਣਾ ਲੜਕੇ ਦਾ ਨਾਮ ਪਾਓ ਇਸ ਵੈਬਸਾਈਟ, ਪੰਦਰਾਂ ਮਿੰਟਾਂ 'ਚ ਪੰਦਰਾਂ ਸੌ ਲੜਕੀ ਉਹਦੇ ਸਾਹਮਣੇ, ਪੰਦਰਾਂ ਸੌ ਲੜਕੀ ਉਹਦੇ ਸਾਹਮਣੇ, ਆਪਣਾ ਵਿਆਹ ਉਹ ਪੰਦਰਾਂ ਮਿੰਟਾਂ ਦੇ ਵਿੱਚ, ਪੰਦਰਾਂ ਮਿੰਟਾਂ 'ਚ ਆਪਣੀ ਸੋਲਵ ਕਰ ਸਕਦਾ। ਉਹਦਾ ਪਰਿਵਾਰ ਉਹਨਾਂ ਪੰਦਰਾਂ ਸੌ ਚੋਂ ਛਾਂਟ ਆਊਟ ਕਰਕੇ ਆਪਣਾ ਡਾਇਰੈਕਟ ਲਿੰਕ ਹੈਗਾ ਆ, ਕੁੜੀ ਵਾਲੇ ਮੁੰਡੇ ਵਾਲੇ ਨਾਲ ਗੱਲ ਕਰਦੇ, ਮੁੰਡੇ ਵਾਲੇ ਕੁੜੀ ਵਾਲੇ ਨਾਲ ਗੱਲ ਕਰਦੇ ਆ, ਜਿਹਦੇ ਵਿੱਚ ਕੋਈ ਵਿਚੋਲਾ ਨਹੀਂ। ਤੇ ਤੀਸਰਾ, ਕਿਸੇ ਨੂੰ ਸ਼ੇਅਰ ਮਾਰਕੀਟ 'ਚ ਕੰਮ ਕਰਨ ਦਾ ਸ਼ੌਕ ਹੋਵੇ ਤਾਂ ਉਹ ਇਹਦੇ ਵਿੱਚ ਆ ਸਕਦਾ, ਸ਼ੇਅਰ ਮਾਰਕੀਟ ਦੇ ਵਿੱਚ।
ਤੁਸੀਂ ਬੈਠੋ।
ਪਾਰਟਨਰ ਮੈਨੇਜਮੈਂਟ ਪ੍ਰੋਫਾਈਲ ਦੇ ਵਿੱਚ ਗੱਲ ਕਰੀਏ ਤਾਂ ਪਾਰਟਨਰ ਤੋਂ ਇਲਾਵਾ ਸੀਏ ਅਕਾਊਂਟ ਵਾਲਿਆਂ ਦੀ ਟੀਮ ਹੈ ਇਸ ਕੰਮ ਨੂੰ ਚਲਾਉਣ, ਪਰਮ ਕਰਮਕੰਡੀ ਪੰਡਤ ਜੋ ਸਹੀ ਪ੍ਰੋਨਾਂਸੀਏਸ਼ਨ ਕਰਦੇ ਆ, ਸਹੀ ਮੰਤਰਾਂ ਦਾ ਉਚਾਰਨ ਕਰਦੇ ਆ, ਉਹ ਟੀਮ ਹੈ ਸਾਡੇ ਕੋਲ। ਤੇ ਸਾਡਾ ਸਟਾਫ ਜੋ ਨੂੰ ਅਸੀਂ ਬ੍ਰਿਲੀਅੰਟ ਟੀਮ ਕਹਿੰਦੇ ਆ, ਤੇ ਕੋਰ ਕਮੇਟੀ ਟੀਮ ਹੈ ਜਿਹੜੀ ਹਰ ਫੈਸਲੇ ਦੇ ਉੱਤੇ ਗੌਰ ਰੱਖਦੀ ਹੈ, ਤੇ ਸੋਸ਼ਲ ਮੀਡੀਆ ਕਵਰੇਜ ਟੀਮ ਹੈ ਜੋ ਰਾਤ ਨੂੰ ਅੱਠ ਵਜੇ ਤੋਂ ਪਹਿਲਾਂ ਅੱਜ ਤੁਹਾਡੇ ਸਾਰਿਆਂ ਦਾ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਉੱਤੇ ਇਹ ਜੋ ਕਲਿੱਪ ਅੱਜ ਬਣੇਗਾ, ਉਹ ਸਾਰੇ ਦਾ ਸਾਰਾ ਅਪਲੋਡ ਹੋ ਜਾਏਗਾ।
ਜਦੋਂ ਵੀ ਬਸੰਤੀ ਜਿਹਾ ਰੰਗ ਤੈਨੂੰ ਚੜ੍ਹੇਗਾ, ਉਦੋਂ ਹੀ ਨਿਮਾਣਾ ਖੁਸ਼ੀ ਕੋਲ ਤੇਰੇ ਖੜੂਗਾ। ਜਦੋਂ ਵੀ ਬਸੰਤੀ ਜਿਹਾ ਰੰਗ ਤੈਨੂੰ ਚੜ੍ਹੇਗਾ, ਉਦੋਂ ਹੀ ਨਿਮਾਣਾ ਖੁਸ਼ੀ ਤੇਰੇ ਕੋਲ ਖੜੂਗਾ। ਘੋਲ ਕੇ ਮੁਹੱਬਤਾਂ ਦਾ ਰੰਗ ਪੱਕਾ ਵੀ ਤੂੰ ਵੀ, ਘੋਲ ਕੇ ਮੁਹੱਬਤਾਂ ਦਾ ਰੰਗ ਪੱਕਾ ਤੂੰ ਵੀ, ਪਿਉਂ ਦੇ ਵੀ ਉਹਨੂੰ ਵੀ ਸਵਾਰ ਕੇ, ਗੱਲ ਤਾਂ ਜ਼ਰੂਰ ਕੋਈ ਹੈ। ਪੁੱਛੀ ਫੁੱਲਾਂ ਨੂੰ ਵੀ ਥੋੜਾ ਪੁਚਕਾਰ ਕੇ, ਗੱਲ ਤਾਂ ਜ਼ਰੂਰ ਕੋਈ ਹੈ। ਰੋਜ਼ ਤੂੰ ਬਗੀਚੇ ਵਿੱਚ ਘੁੰਮਦਾ ਬਥੇਰਾ, ਫੁੱਲ ਕੋਈ ਅਜੇ ਤੱਕ ਬਣਿਆ ਨਾ ਤੇਰਾ। ਵੇਖ ਆਪਣੇ ਅੰਦਰ ਝਾਤ ਮਾਰ ਕੇ, ਗੱਲ ਤਾਂ ਜ਼ਰੂਰ ਕੋਈ ਹੈ। ਪੁੱਛੀ ਫੁੱਲਾਂ ਨੂੰ ਵੀ ਥੋੜਾ ਪੁਚਕਾਰ ਕੇ, ਗੱਲ ਤਾਂ ਜ਼ਰੂਰ ਕੋਈ ਹੈ।
ਨਾਲ ਹੀ ਕੰਮ ਕਰਨ ਵਾਲੀ ਕਿੱਥੇ ਅੱਜ ਇੱਥੇ ਪੰਜਾਹ ਬੰਦਿਆਂ ਦੇ ਨਾਲ ਬੈਠੀ ਹਾਂ। ਬਹੁਤ ਬਹੁਤ ਸ਼ੁਕਰੀਆ ਜੀ।
ਮੇਰਾ ਨਾਮ ਅਨੁਰਾਧਾ, ਮੈਂ ਨਵਾਂ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਕੰਪਨੀ ਵਿੱਚ ਐਜ਼ ਅ ਸਟਾਫ ਜੋਬ ਕਰਦੀ ਹਾਂ। ਮੈਂ ਮਿਸਿਸ ਕੁਲਵਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਐਸਟਰੋ ਗਰੁਪ ਵਿੱਚ ਜੁਆਇਨ ਕਰਵਾਇਆ ਤੇ ਬਹੁਤ ਵਧੀਆ ਰਸਤਾ ਦਿਖਾਇਆ।
ਵੈਸੇ ਤਾਂ ਤੁਹਾਨੂੰ ਹਾਂ ਬਲਰਾਜ ਜੀ ਐਮ ਡੀ ਐਸਟਰੋ ਗਰੁੱਪ, ਜਿਹੜੀ ਆਪਾਂ ਇਸ ਬੈਠੇ ਹੋਏ ਐਸਟਰੋ ਗਰੁੱਪ, ਜਿਹਦੇ ਵਿੱਚ ਮੈਟਰੀਮੋਨੀਆ ਪਲੱਸ ਕੁੰਡਲੀ ਕੁੰਡਲੀ, ਇੱਥੋਂ ਤੁਸੀਂ ਸਾਰੇ ਪੈਸੇ ਕਮਾ ਰਹੇ ਹੋ। ਬਹੁਤ ਵਧੀਆ ਮੈਡਮ ਹੁਣੀ ਕਹਿ ਕੇ ਗਏ ਆ, ਜਿਹੜੇ ਘਰ ਬੈਠੇ ਭਾਂਡੇ ਤਾਂ ਮਾਂਜ ਹੋਈ ਜਾਂਦੇ, ਚੱਲੀ ਜਾਣਾ ਕੰਮ। ਜੇ ਨਾਲ ਨਾਲ ਕੋਈ ਇਨਕਮ ਮਿਲ ਜਵੇ। ਦੇਖੋ ਜੀ, ਕੰਮ ਕੋਈ ਵੀ ਬੁਰਾ ਨਹੀਂ ਹੁੰਦਾ, ਕੰਮ ਸਾਰੇ ਚੰਗੇ ਆ। ਆਪਣੇ ਚ ਕੈਪੇਬਿਲਿਟੀ ਤੁਹਾਨੂੰ ਚ ਨਜ਼ਰ ਆਉਂਦਾ, ਮੇਰੇ ਚ ਕੈਪੇਬਿਲਿਟੀ ਹੈਗੀ ਆ, ਮੈਂ ਕਰ ਸਕਦਾ ਤਾਂ ਕਰਨਾ ਚਾਹੀਦਾ। ਇਹ 'ਚ ਕੋਈ ਮਾੜੀ ਗੱਲ ਨਹੀਂ ਹੈ। ਕੋਈ ਆਪਾਂ ਗਲਤ ਕੰਮ ਨਹੀਂ ਕਰਨਾ, ਆਪਾਂ ਵਧੀਆ ਕੰਮ ਕਰਨਾ, ਕਿਸੇ ਦਾ ਕੋਈ ਫਾਇਦਾ ਹੀ ਹੁੰਦਾ। ਕੁੰਡਲੀ 'ਚ ਵੀ ਫਾਇਦਾ ਜੀ, ਮੈਟਰੀਮੋਨੀ 'ਚ ਉਹ 'ਚ ਵੀ ਫਾਇਦਾ, ਹਰ ਇੱਕ ਦਾ ਕਿਸੇ ਦਾ ਆਪਾਂ ਫਾਇਦਾ ਹੀ ਕਰਨਾ। ਉਹਦੇ ਨਾਲ ਫਾਇਦਾ ਕਰਨਾ, ਤੁਸੀਂ ਦੋ ਚਾਰ ਘੰਟੇ ਕੰਮ ਕੀਤਾ, ਨਾਲ ਤੁਹਾਨੂੰ ਚੈੱਕ ਵੀ ਆ ਗਈ, ਇਸ ਤੋਂ ਵੱਡੀ ਤਾਂ ਗੱਲ ਮੇਰੇ ਖਿਆਲ ਹੋ ਨਹੀਂ ਸਕਦੀ। ਬਾਕੀ ਐਮ ਡੀ ਸਾਹਿਬ ਨੇ ਸਾਰਾ ਕੁਝ ਤੁਹਾਨੂੰ ਡਿਟੇਲ 'ਚ ਦੱਸ ਦਿੱਤਾ ਤੇ ਬਸ ਮੈਂ ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ।
ਤੇ ਜੇਬ 'ਚ ਹਜ਼ਾਰਾਂ ਲੱਖਾਂ ਰੁਪਈਏ ਚਾਹੀਦੇ, ਬਟ ਇੱਥੇ ਕੁਛ ਨਹੀਂ ਹੈਗਾ, ਨਾ ਹਜ਼ਾਰਾਂ ਚਾਹੀਦੇ ਆ ਨਾ ਲੱਖਾਂ ਚਾਹੀਦੇ ਆ। ਸਿਰਫ ਸਤਾਈ ਸੌ ਰੁਪਏ ਵਿੱਚ ਆਪਣੀ I D ਲਗਵਾਉਣੀ ਆ ਤੇ ਤਿੰਨ ਦਿਨ ਦੀ ਟ੍ਰੇਨਿੰਗ ਲੈਣੀ ਆ। ਉਸ ਤੋਂ ਬਾਅਦ ਆਪਣੇ ਨੀਅਰ ਡੀਅਰ ਲਿਆ ਕੇ ਇੱਥੇ ਸੰਡੇ ਦੋ ਦਿਨ ਕਰਕੇ ਬਿਠਾ ਦੇਣੇ ਆ। ਉਹਨਾਂ ਨੂੰ ਜਿਹੜਾ ਹੈ ਜੋ ਵੀ ਐਕਸਪਲੇਨ ਕਰਨਾ ਕੰਪਨੀ ਵੱਲੋਂ ਕੀਤਾ ਜਾਊਗਾ ਤੇ ਉਹਨਾਂ ਦੇ ਚਾਹ ਪਾਣੀ ਦਾ ਵੀ ਖਰਚਾ ਕੰਪਨੀ ਵੱਲੋਂ ਹੀ ਕੀਤਾ ਜਾਏਗਾ। ਕੰਮ ਕੋਈ ਔਖਾ ਨਹੀਂ, ਇਸ ਤੋਂ ਸੌਖਾ ਕੰਮ ਨਾ ਕਿਤੇ ਹੋਣਾ ਆ ਨਾ ਕਿਤੇ ਲੱਭਣਾ ਆ। ਬਹੁਤ ਸੌਖਾ ਕੰਮ ਆ। ਜਿਹੜੇ ਅੱਜ ਦੇ ਸਾਡੇ ਨਵੇਂ ਗੈਸਟ ਆਏ ਆ, ਉਹ ਵੀ ਅੱਜ ਹੀ ਆਪਣੇ ਅਕਾਊਂਟੈਂਟ ਸੀਮਾ ਮੈਮ ਕੋ I D ਲਗਾ ਕੇ ਕੰਮ ਸ਼ੁਰੂ ਕਰ ਸਕਦੇ ਆ। ਬਹੁਤ ਸੌਖਾ ਕੰਮ ਆ ਤੇ ਕਿਹਾ ਵੀ ਗਿਆ ਹੈ, ਸਮੇਂ ਸਿਰ ਕੰਮ ਜਿਹੜਾ ਕੀਤਾ ਆ ਉਹ ਹਮੇਸ਼ਾ ਸਫਲ ਹੁੰਦਾ ਆ। ਕਿਹਾ ਵੀ ਗਿਆ ਹੈ, ਕੱਲ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਲ ਮੇ ਪਰਲੇ ਹੋਏਗੀ ਬਹੁਰ ਕਰੇਗਾ ਕਬ।
ਮੇਰੇ ਤੋਂ ਪਹਿਲਾਂ ਸਾਡੇ ਐਮ ਡੀ ਸਰ ਨੇ ਤੁਹਾਨੂੰ ਬੜਾ ਡਿਟੇਲ 'ਚ ਸਮਝਾਇਆ ਔਰ ਮੇਰੇ ਤੋਂ ਹੋਰ ਸੀਨੀਅਰ ਸਾਡੇ ਮੈਂਬਰ ਮੈਡਮ ਜੀ ਨੇ, ਇਹਨਾਂ ਨੇ ਵੀ ਤੁਹਾਨੂੰ ਵੀ ਕਿਸ ਤਰ੍ਹਾਂ ਪੈਸੇ ਨੂੰ ਤੁਸੀਂ ਕਮਾਉਣਾ ਹੈਗਾ, ਕਿਉਂਕਿ ਮੇਰੇ ਤੋਂ ਇਹ ਜ਼ਿਆਦਾ ਇਹਨਾਂ ਨੂੰ ਪਤਾ ਹੈ। ਮੈਂ ਤਾਂ ਬਸ ਇੱਕ ਨਵਾਂ ਪਰਸਨ ਆ, ਚਾਰ ਪੰਜ ਕੁ ਮਹੀਨੇ ਮੈਨੂੰ ਹੋਏ ਆ, ਪਰ ਇਹਨਾਂ ਤੋਂ ਮੈਂ ਵੱਧ ਕੰਮ ਕਰ ਗਈ ਹਾਂ ਔਰ ਵੱਧ ਪੈਸਾ ਕਮਾ ਲਿਆ ਹੈਗਾ।
ਕੀ ਬਾਤ ਹੈ।
ਔਰ ਸਭ ਤੋਂ ਜ਼ਿਆਦਾ ਮੈਂ ਮੇਰੇ ਤੋਂ ਜਿਹੜੇ ਸੀਨੀਅਰ ਸਾਡੇ ਮੈਡਮ ਜੀ ਮਿਸਿਜ ਵੀਨਾ ਸ਼ਰਮਾ ਜੀ, ਮੈਂ ਇਹਨਾਂ ਦਾ ਵੀ ਬਹੁਤ ਬਹੁਤ thank you ਕਰਦੀ ਹੈਗੀ ਹਾਂ ਕਿ ਮੈਨੂੰ ਇੱਥੇ ਲੈ ਕੇ ਆਏ ਔਰ ਅੱਛਾ ਪਲੇਟਫਾਰਮ ਦੇ ਵਿੱਚ ਮੈਨੂੰ ਇੱਥੇ ਐਡਮਿਸ਼ਨ ਕਰਾਈ, ਕਿਉਂਕਿ ਜਿਹੜਾ ਇੱਕ ਸਾਡੇ ਤੋਂ ਅਪਲਾਈਨ 'ਚ ਸੀਨੀਅਰ ਸਾਡੇ ਮੈਂਬਰ ਹੈ ਜਿਹੜੇ ਕੰਮ ਕਰ ਰਹੇ ਹੈਗੇ ਆ, ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹੈਗੀ ਹਾਂ। ਔਰ ਮੈਂ ਇੱਕ ਸਲੂਨ, ਮੇਰਾ ਸਲੂਨ ਰੋਡ 'ਤੇ ਹੈਗੇ ਆ, ਸਲੂਨ ਦਾ ਕੰਮ ਕਰਦੀ ਕਰਦੀ ਔਰ ਮੈਂ ਇੱਧਰ ਵੀ ਨਾਲ ਇਨਕਮ ਕਮਾ ਰਹੀ ਹੈਗੀ ਹਾਂ।
ਨੂੰ ਪੰਜ ਸੌ ਰੁਪਏ ਮਿਲੇਗਾ, ਜਿਹੜਾ ਕਿ ਸਾਡਾ ਤੇਲ ਖਰਚਾ ਤੇ ਉੱਦਾਂ ਹੋ ਸਕਦਾ।
ਪੰਜਾਬ ਸਾਹਿਬ ਸਭਾ ਦੀ ਕੱਢ ਦਿਓ ਅੱਜ।
ਹਾਂਜੀ, ਮੈਂ ਰਿਕਵੈਸਟ ਕਰਦੀ ਹਾਂ ਮਿਸਿਸ ਵੀਨਾ ਸ਼ਰਮਾ ਜੀ ਨੂੰ, ਤੁਸੀਂ ਅੱਗੇ ਆਓ ਮੇਰੇ ਨਾਲ। ਹਾਂਜੀ, ਪਲੀਜ਼। ਇੱਕ ਛੋਟੀ ਦੇਵੀ ਆਈ ਹੈ ਕੰਜਕਾ ਜੀ, ਲਓ ਜੀ, ਇੱਕ ਇੱਕ ਵਨ ਪੀਸ। ਲਓ, ਮੈਨੂੰ ਦੇ ਦਿਓ ਪਲੀਜ਼। ਬਸ ਬਸ।
ਸੀਮਾ ਵਰਮਾ।
ਸੀਮਾ ਵਰਮਾ ਜੀ ਕਰਨੇ ਹੈਗੇ ਆ ਸਰ ਨੂੰ ਤੇ ਇਹ ਤੁਸੀਂ ਕੂਪਨ ਇੱਕ ਦੇ ਸਕਦੇ ਹੋ ਪੰਜ ਸੌ ਰੁਪਇਆ। ਇਹ ਪੰਦਰਾਂ ਸੌ ਰੁਪਇਆ ਇਹਨਾਂ ਨੇ ਜਿੱਤਿਆ, ਠੀਕ ਹੈ ਸਰ।
ਜਿੱਤ ਲਿਆ ਜੀ, ਜਿੱਤ ਲਿਆ।
ਕੰਗ੍ਰੈਚੁਲੇਸ਼ਨ।
Thank you.
ਇਹ ਲਓ ਪਹਿਲਾਂ ਸਰ।
ਠੀਕ ਹੈ।
ਆਓ madam.
ਅੱਛਾ।
ਹਾਂਜੀ।
ਠੀਕ ਹੈ।
Thank you so much, sir.
ਇਹ ਕਿਸਮਤ ਹੈ।
ਖੜੋ ਖੜੋ ਸਰ।
ਹਾਂਜੀ, ਇੱਧਰ ਜੀ, ਇੱਧਰ ਸਰ।
ਅੱਛਾ ਜੀ।
ਹਾਂਜੀ, ਵੇਟ, ਠੀਕ।
ਲਗਾ ਲਓ ਤਾਲੀਆਂ।
ਠੀਕ ਹੈ ਜੀ, ਮਿਹਰਬਾਨੀ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਰਾਹੋਂ ਰੋਡ ਤੇ ਖਾਰਾ ਕਲੋਨੀ, ਗਲੀ ਨੰਬਰ ਤਿੰਨ ਦੇ ਵਿੱਚ, ਜਿੱਥੇ ਕਿ ਐਸਟਰੋ ਗਰੁੱਪ ਤੁਸੀਂ ਦੇਖ ਰਹੇ ਹੋ, ਉਹਦੇ ਐਮ ਡੀ ਮੇਰੇ ਨਾਲ ਅ, ਸ਼੍ਰੀ ਬਲਰਾਜ ਜੀ ਜਸਵਾਲ ਸਾਹਿਬ ਨੇ। ਅ, ਅੱਜ ਇਹਨਾਂ ਨੇ ਸੈਮੀਨਾਰ ਲਾ ਕੇ ਬਹੁਤ ਸਾਰੀ ਜਾਣਕਾਰੀ ਦਿੱਤੀ ਆ। ਇਸ ਸੈਮੀਨਾਰ ਸੰਬੰਧੀ ਇਹਨਾਂ ਤੋਂ ਜਾਣਕਾਰੀ ਲਵਾਂਗੇ। ਅ, ਸਰ ਜੀ, ਜਿਹੜਾ ਅੱਜ ਸੈਮੀਨਾਰ ਸੀ, ਉਹਦੇ ਸੰਬੰਧੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਐਸਟਰੋ ਗਰੁੱਪ ਤਿੰਨ ਫਰਮ ਦੇ ਨਾਲ ਕਨੈਕਟਡ ਹੈ। ਪਹਿਲੀ ਫਰਮ ਹੈ ਐਸਟਰੋ ਲਾਈਫ ਲਾਈਨ, ਜੋ ਪੰਜ ਜਨਵਰੀ ਦੋ ਹਜ਼ਾਰ ਬਾਰਾਂ ਤੋਂ ਚੱਲ ਰਹੀ ਆ।
ਜੀ। ਜੀ।
ਕੋਈ ਵੀ ਪਰਸਨ ਇੱਥੋਂ ਆਪਣਾ ਮਨ ਚਾਹਾ ਟੇਵਾ, ਕੁੰਡਲੀ, ਟਿੱਪੜਾ ਜਾਂ ਜਨਮ ਕੁੰਡਲੀ ਬੋਲਦੇ ਆ, ਉਹ ਲੈ ਸਕਦਾ ਇਹਦੇ ਵਿੱਚੋਂ।
ਜੀ।
ਤੇ ਦੂਸਰਾ ਹੈ ਇੱਥੇ ਐਸਟਰੋ ਸੰਜੋਗ। ਐਸਟਰੋ ਸੰਜੋਗ ਦੇ ਵਿੱਚ ਪੰਦਰਾਂ ਮਿੰਟਾਂ ਦੇ ਵਿੱਚ ਤੁਸੀਂ ਰਿਸ਼ਤਾ ਲੈ ਸਕਦੇ ਹੋ।
ਅੱਛਾ ਜੀ, ਪੰਦਰਾਂ ਮਿੰਟ ਵਿੱਚ।
ਪੰਦਰਾਂ ਮਿੰਟ 'ਚ ਰਿਸ਼ਤਾ। ਤੁਸੀਂ ਲੜਕੇ ਦੀ ਫੋਟੋ ਲਗਾਓ।
ਜੀ।
ਲੜਕੇ ਦੀ ਫੋਟੋ ਜਿੱਦਾਂ ਹੀ ਦਰਜ ਹੁੰਦੀ ਹੈ ਵੈਬਸਾਈਟ ਦੇ ਉੱਤੇ, ਤਾਂ ਅਸੀਂ ਸੋਲਾਂ ਸੌ ਲੜਕੀ ਉਹਦੇ ਕੰਟੈਕਟ ਦੇ ਵਿੱਚ ਜਿਹੜੀ ਉਹ ਲੌਗਇਨ ਦੇ ਵਿੱਚ ਦੇ ਦਿੰਦੇ ਹਾਂ।
ਅੱਛਾ ਜੀ।
ਤੇ ਉਹ ਪਰਿਵਾਰ ਪੰਦਰਾਂ ਮਿੰਟਾਂ 'ਚ ਸਿਲੈਕਟ ਕਰਕੇ ਆਪਣੇ ਲਈ ਪੰਜ ਰਿਸ਼ਤੇ ਚੂਜ਼ ਕਰ ਸਕਦਾ, ਪੰਜਾਂ ਨਾਲ ਡਾਇਰੈਕਟ ਗੱਲ ਕਰਦਾ, ਜਿਹਦੇ ਵਿੱਚ ਕੋਈ ਵਿਚੋਲਾ ਨਹੀਂ ਹੁੰਦਾ ਜੀ।
ਠੀਕ ਹੈ ਜੀ।
ਤੇ ਬਗੈਰ ਵਿਚੋਲੇ ਤੋਂ ਇਹਦੀ ਜਿਹੜੀ ਫੀਸ ਹੈ ਮਾਤਰ ਗਿਆਰਾਂ ਹਜ਼ਾਰ ਹੈ।
ਅੱਛਾ ਜੀ।
ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਗਿਆਰਾਂ ਹਜ਼ਾਰ ਤੋਂ ਵੱਧ ਕੋਈ ਚਾਰਜਸ ਨਹੀਂ ਇੱਥੇ ਲੱਗਦੇ ਹੈਗੇ।
ਠੀਕ ਹੈ ਜੀ।
ਤੇ ਜੋ ਬੰਦਾ ਰੈਫਰ ਕਰਦਾ, ਉਹਨੂੰ ਅਸੀਂ ਪੱਚੀ ਸੌ ਰੁਪਈਆ ਰੈਫਰ ਕਰਨੇ ਵਾਲੇ ਨੂੰ ਉਹਨੂੰ ਵੀ ਦਿੰਦੇ ਹਾਂ ਜੀ।
ਅੱਛਾ ਜੀ, ਉਹਨੂੰ ਵੀ ਮਤਲਬ? ਅੱਛਾ ਜੀ, ਵਾਹ ਜੀ ਵਾਹ, ਠੀਕ ਹੈ ਜੀ।
ਰੈਫਰ ਕਰਨੇ ਵਾਲੇ ਨੂੰ ਪੱਚੀ ਸੌ ਰੁਪਈਆ ਦਿੰਦੇ ਹਾਂ। ਤੇ ਤੀਸਰਾ, ਕੋਈ ਵੀ ਸ਼ੇਅਰ ਮਾਰਕੀਟ ਦੀ ਸ਼ੌਕ ਰੱਖਦਾ ਹੋਵੇ, ਉਹ ਡੀਮੈਟ ਖਾਤਾ ਇੱਥੇ ਖੁਲਾ ਸਕਦਾ। ਤਿੰਨ ਕੰਮ ਇੱਥੇ ਚੱਲਦੇ।
ਠੀਕ ਹੈ ਜੀ। ਅ, ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਦੱਸਣਾ ਚਾਹੋਗੇ?
ਜੋ ਵੀ ਲੜਕਾ ਲੜਕੀ ਵਿਹਲੇ ਆ, ਕੋਈ ਲੇਡੀ ਜੈਂਟਸ ਵਿਹਲੇ ਘਰ ਬੈਠੇ ਆ, ਜਿਹੜੇ ਕਹਿੰਦੇ ਸਾਡਾ ਦਸ ਹਜ਼ਾਰ ਨਾਲ ਕੰਮ ਨਹੀਂ ਚੱਲਦਾ, ਵੀਹ ਹਜ਼ਾਰ ਨਾਲ ਕੰਮ ਨਹੀਂ ਚੱਲਦਾ, ਪੰਜਾਹ ਹਜ਼ਾਰ ਨਾਲ ਕੰਮ ਨਹੀਂ ਚੱਲਦਾ, ਉਹ ਇਹਨਾਂ ਤਿੰਨਾਂ ਚੋਂ ਕਿਸੇ ਦੀ ਵੀ ਐਡਵਰਟਾਈਜ਼ ਕਰਕੇ ਇੱਥੋਂ ਪੰਦਰਾਂ ਦਿਨੀ ਪੈਸਾ ਲੈ ਸਕਦਾ।
ਜੀ।
ਹਰ ਪੰਦਰਾਂ ਦਿਨਾਂ ਬਾਅਦ ਐਸਟਰੋ ਗਰੁੱਪ ਪੇਮੈਂਟ ਕਰਦਾ ਆ।
ਜਿਹੜੀ ਇਹ ਤੁਸੀਂ ਸੈਮੀਨਾਰ ਕਰਦੇ, ਇਹ ਮਹੀਨੇ 'ਚ ਹੁੰਦਾ ਜਾਂ ਕ- ਇਹ- ਇਹਦੇ ਵਿੱਚ ਕੀ ਟਾਈਮ ਹੁੰਦਾ ਜੀ?
ਇਹ ਇਹਦਾ ਸਾਢੇ ਦਸ ਐਂਟਰੀ ਹੁੰਦੀ ਹੈ ਤੇ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸੈਮੀਨਾਰ ਹੈ ਔਰ ਵੀਕਲੀ ਹੈ, ਹਰ ਸੰਡੇ ਹੁੰਦਾ, ਹਰ ਐਤਵਾਰ ਹੁੰਦਾ।
ਅੱਛਾ, ਹਰ ਐ- ਐਤਵਾਰ ਨੂੰ ਆ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। Nawanshahr Sargarmiyan ਚੈਨਲ ਦੇ ਵਿੱਚ ਇੱਕ ਵਾਰੀ ਫੇਰ ਅ, ਸ਼੍ਰੀ ਬਲਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਮਿਹਰਬਾਨੀ, ਸ਼ੁਕਰੀਆ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।